ਪੈਸਿਆਂ ਅੱਗੇ ਫਿੱਕੀ ਪਈ ਮਾਂ ਦੀ ਮਮਤਾ। ਤਿੰਨ ਲੱਖ ਦੇ ਲਾਲਚ 'ਚ ਵੇਚਿਆ ਆਪਣੀ ਧੀ ਨੂੰ। ਬੱਚੀ ਦੀ ਦਾਦੀ ਨੇ ਖੋਲੇ ਸਾਰੇ ਭੇਦ। ਰਾਜਸਥਾਨ ਦੇ ਨੌਜਵਾਨ ਨਾਲ ਸੌਦੇਬਾਜ਼ੀ ਕਰਕੇ ਕੀਤਾ ਬੱਚੀ ਦਾ ਵਿਆਹ। ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਰਿਸ਼ਤੇ ਜਿਹੜੇ ਆ ਉਹ ਚਕਨਾਚੂਰ ਹੋ ਰਹੇ ਨੇ, ਜਾਂ ਇਹ ਕਹਿ ਸਕਦੇ ਹੋ ਕਿ ਬਹੁਤ ਸਾਰੇ ਰਿਸ਼ਤੇ ਜਿਹੜਿਆਂ ਬਾਰੇ ਸੋਚ ਵੀ ਨਹੀਂ ਸਕਦੇ ਕਿ ਇੱਥੇ ਵੀ ਕੋਈ ਦਰਾੜ ਪੈ ਸਕਦੀ ਹੈ ਜਾਂ ਇੱਥੇ ਵੀ ਕੋਈ ਆਪਣਿਆਂ ਨੂੰ ਵੇਚ ਸਕਦਾ ਹੈ। ਉੱਥੇ ਜਿਹੜੇ ਆ ਹੈਰਾਨੀਜਨਕ ਹੁਣ ਮਾਮਲੇ ਸਾਹਮਣੇ ਆਉਣ ਲੱਗੇ ਨੇ। ਤਾਜ਼ਾ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਇੱਕ ਦਾਦੀ ਨੇ ਆਪਣੀ ਪੋਤੀ ਬਾਰੇ ਕਈ ਜਿਹੜੇ ਆ ਭੇਤ ਖੋਲ੍ਹੇ ਆ ਤੇ ਆਪਣੀ ਨੂੰਹ ਦੇ ਆ ਸਾਰਿਆਂ ਉਸਨੇ ਗੱਲਾਂ ਦੱਸੀਆਂ ਕਿ ਕਿਸ ਤਰੀਕੇ ਨਾਲ ਉਸਦੀ ਨੂੰਹ ਨੇ ਪੈਸੇ ਦੇ ਲਾਲਚ ਆ ਕੇ ਆਪਣੀ ਹੀ ਪੋਤੀ ਨੂੰ, ਉਸਦੀ ਆਪਣੀ ਹੀ ਧੀ ਨੂੰ ਵੇਚ ਦਿੱਤਾ ਤੇ ਰਾਜਸਥਾਨ ਦੇ ਇੱਕ ਨੌਜਵਾਨ ਨਾਲ ਵਿਆਹ ਕਰਕੇ ਜਿਹੜਾ ਉਸਦੀ ਸੌਦੇਬਾਜ਼ੀ ਕੀਤੀ ਗਈ। ਤਾਂ ਇਹ ਮਾਮਲਾ ਜਿਹੜਾ ਪਟਿਆਲਾ ਜ਼ਿਲ੍ਹੇ ਦੇ ਭਾਦਸੋਂ ਪੁਲਿਸ ਥਾਣੇ 'ਚ ਅਧੀਨ ਆਉਂਦੇ ਪਿੰਡ ਛੰਨਾ ਜਿਹੜਾ, ਤਾਂ ਇਹ ਤਾਜ਼ਾ ਮਾਮਲਾ ਪਟਿਆਲਾ ਜ਼ਿਲ੍ਹੇ ਦੇ ਭਾਦਸੋਂ ਪੁਲਿਸ ਥਾਣੇ ਅਧੀਨ ਆਉਂਦੇ ਪਿੰਡ ਛੰਨਾ ਨੱਥੂਵਾਲੀਆ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਾਂ ਨੇ ਆਪਣੀ ਧੀ ਨੂੰ ਤਿੰਨ ਲੱਖ ਰੁਪਏ ਵਿੱਚ ਰਾਜਸਥਾਨ ਦੇ ਨੌਜਵਾਨ ਨੂੰ ਵੇਚ ਦਿੱਤਾ ਅਤੇ ਉਸ ਦੀ ਸੌਦੇਬਾਜ਼ੀ ਕਰਕੇ ਪੈਸੇ ਕਮਾ ਲਏ। ਤਾਂ ਅਜਿਹੇ ਵਿੱਚ ਇਹ ਸਾਰੀ ਘਟਨਾ ਜਦੋਂ ਦਾਦੀ ਨੂੰ ਪਤਾ ਲੱਗਦੀ ਹੈ ਤੇ ਦਾਦੀ ਇਸ ਨੂੰ ਮਾਮਲੇ ਨੂੰ ਜਿਹੜਾ ਪੁਲਿਸ ਸਾਹਮਣੇ ਲੈ ਕੇ ਆਉਂਦੀ ਹੈ ਤੇ ਇਸ ਦੇ ਲਈ ਇਨਸਾਫ ਦੇ ਲਈ ਐਸਐਸਪੀ ਦਫ਼ਤਰ ਤੱਕ ਦੇ ਗੇੜੇ ਮਾਰਦੀ ਹੈ। ਤਾਂ ਆਖਰਕਾਰ ਉਹ ਸਮਾਂ ਆਉਂਦਾ ਹੈ ਜਦੋਂ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਉਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਵੇਂ ਹੀ ਜਾਂਚ ਵਿੱਢੀ ਜਾਂਦੀ ਹੈ ਤਾਂ ਸਾਰੇ ਭੇਦ ਖੁੱਲ ਜਾਂਦੇ ਨੇ। ਤਾਂ ਇਹ ਮਾਮਲਾ ਜਿਹੜਾ ਇਸ ਮਾਮਲੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਉਕਤ ਮਹਿਲਾ ਹੈ ਉਸ ਦੇ ਜਿਹੜੇ ਜਿਹੜੇ ਆਪਣੇ ਪਤਨੀ ਪਤੀ ਨਾਲ ਕਾਫੀ ਉਸਦੇ ਪਹਿਲਾਂ ਵੀ ਜਿਹੜੇ ਆ ਲੜਾਈ ਝਗੜਾ ਰਹਿੰਦਾ ਸੀ ਤੇ ਬਾਅਦ ਵਿੱਚ ਪੰਚਾਇਤੀ ਰਾਜਨਾਮਾ ਰਾਜੀਨਾਮਾ ਹੋਇਆ ਅਤੇ ਉਸ ਦਾ ਤਲਾਕ ਤੱਕ ਵੀ ਹੋਇਆ, ਪਰ ਫਿਰ ਤੋਂ ਉਹ ਆਪਣੇ ਸਹੁਰੇ ਘਰ ਆਉਣ ਲੱਗੀ ਤੇ ਸਹੁਰੇ ਘਰ ਆ ਕੇ ਰਹਿਣ ਲੱਗੀ। ਤੇ ਉੱਥੇ ਹੀ ਉਕਤ ਬੱਚੀ ਦੀ ਦਾਦੀ ਨੇ ਦੱਸਿਆ ਹੈ ਕਿ ਉਹ ਉਹਨਾਂ ਦੇ ਨਾਲ ਲੜਦੀ ਝਗੜਦੀ ਰਹਿੰਦੀ ਸੀ ਅਤੇ ਉਹਨਾਂ ਨੂੰ ਧਮਕੀਆਂ ਦਿੰਦੀ ਰਹਿੰਦੀ ਸੀ ਕਿ ਜੇਕਰ ਉਹਨਾਂ ਦੇ ਬਾਰੇ ਕਿਸੇ ਨੇ ਦੱਸਿਆ ਤਾਂ ਉਸ ਤੇ ਉਹ ਉਹਨਾਂ ਤੇ ਉਹ ਝੂਠਾ ਪਰਚਾ ਵੀ ਕਰਵਾ ਦੇਗੀ, ਜਿਸ ਦਾ ਉਹਨਾਂ ਨੂੰ ਖਮਿਆਜਾ ਪਹਿਲਾਂ ਭੁਗਤਣਾ ਪਿਆ। ਜਿਸ ਵਿੱਚ ਉਸ ਦੀ ਬੱਚੀ ਦੀ ਦਾਦੀ ਨੇ ਦੱਸਿਆ ਕਿ ਪਹਿਲਾਂ ਵੀ ਉਹਨਾਂ ਤੇ ਝੂਠਾ ਪਰਚਾ ਜਿਹੜਾ ਪੌਕਸੋ ਐਕਟ ਤਹਿਤ ਦਰਜ ਕਰਵਾਇਆ ਹੋਇਆ, ਜਿਸ ਦੀ ਹਲੇ ਪੁਲਿਸ ਜਾਂਚ ਕਰ ਰਹੀ ਹੈ। ਐਸਐਸਪੀ ਦਫ਼ਤਰ ਪਟਿਆਲਾ ਕੋਲ ਜਾਂਚ ਚੱਲ ਰਹੀ ਹੈ ਤੇ ਬੱਚੀ ਦੇ ਦਾਦੀ ਨੇ ਦੱਸਿਆ ਕਿ ਇਸ ਤਰੀਕੇ ਨਾਲ ਬਾਕੀ ਪਿੰਡ ਦੇ ਲੋਕਾਂ ਨੂੰ ਵੀ ਉਕਤ ਮਹਿਲਾ ਨੇ ਡਰਾ ਕੇ ਰੱਖਿਆ ਹੋਇਆ ਸੀ ਤੇ ਉਕਤ ਮਹਿਲਾ ਹੀ ਇਸ ਮਾਮਲੇ ਵਿੱਚ ਸ਼ਾਮਲ ਨਹੀਂ ਸੀ, ਜਿਹੜੀ ਉਸ ਦੀ ਅੱਗੇ ਮਾਂ ਸੀ, ਜਾਣੀ ਕਿ ਬੱਚੀ ਦੀ ਜਿਹੜੀ ਨਾਨੀ ਹੈ ਉਹ ਵੀ ਇਸ ਸਾਰੇ ਮਾਮਲੇ ਵਿੱਚ ਸ਼ਾਮਲ ਹੈ ਤੇ ਦੋਵੇਂ ਰਲ ਕੇ ਜਿਹੜੇ ਆ ਉਹ ਭੋਲੇ ਭਾਲੇ ਲੋਕਾਂ ਨੂੰ ਜਿਹੜੇ ਆ ਡਰਾ ਕੇ ਲੁੱਟਦੀਆਂ ਸਨ ਅਤੇ ਪੈਸੇ ਕਮਾਉਂਦੀਆਂ ਸਨ, ਅਜਿਹੇ ਜਿਹੜੇ ਆ ਦਾਦੀ ਨੇ ਦੋਸ਼ ਲਗਾਏ ਨੇ। ਤੇ ਉੱਥੇ ਹੀ ਦਾਦੀ ਨੇ ਦੱਸਿਆ ਹੈ ਕਿ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਕੁਝ ਦਿਨ ਪਹਿਲਾਂ ਜਿਹੜਾ ਕਿ ਇੱਕ ਵਿਅਕਤੀ ਗੱਡੀ ਲੈ ਕੇ ਆਂਦਾ ਹੈ ਤੇ ਗੱਡੀ 'ਚ ਉਸ ਦੀ ਪੋਤੀ ਨੂੰ ਲੈ ਕੇ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹ ਜਾਂਚ ਸ਼ੁਰੂ ਕਰਦੀ ਹੈ ਕਿ ਆਖਰਕਾਰ ਬੱਚੀ ਗਈ ਕਿੱਥੇ, ਤਾਂ ਪਤਾ ਲੱਗਦਾ ਹੈ ਕਿ ਉਸ ਦੀ ਪੋਤੀ ਨੂੰ ਜਿਹੜਾ ਰਾਜਸਥਾਨ ਵੇਚ ਦਿੱਤਾ ਗਿਆ ਤੇ ਤਿੰਨ ਲੱਖ ਰੁਪਏ 'ਚ ਸੌਦੇਬਾਜ਼ੀ ਹੋਈ ਹੈ। ਇਹ ਸੌਦੇਬਾਜ਼ੀ ਦੀ ਸਾਰੀ ਜਾਣਕਾਰੀ ਉਦੋਂ ਸਾਹਮਣੇ ਆਂਦੀ ਹੈ ਜਦੋਂ ਦਾਦੀ ਕੋਲ ਜਿਹੜੀ ਆ ਕਾਲ ਰਿਕਾਰਡਿੰਗ ਤੇ ਪਹੁੰਚ ਜਾਂਦੀਆਂ ਨੇ। ਜਿਹੜੀ ਫੋਨ ਕਾਲ ਤੇ ਜਿਹੜੀ ਗੱਲਬਾਤ ਹੁੰਦੀ ਹੈ ਤਾਂ ਉਸ ਦੀ ਕਾਲ ਰਿਕਾਰਡਿੰਗ ਦਾਦੀ ਕੋਲ ਪਹੁੰਚਦੀ ਹੈ ਤੇ ਉਹ ਸਾਰੀ ਕਾਲ ਰਿਕਾਰਡਿੰਗ ਆ ਜਿਹੜੀ ਉਹ ਪੁਲਿਸ ਕੋਲ ਦਿੱਤੀ ਜਾਂਦੀ ਹੈ। ਤਾਂ ਪੁਲਿਸ ਪ੍ਰਸ਼ਾਸਨ ਉਸ ਦੇ ਆਧਾਰ ਤੇ ਜਾਂਚ ਪੜਤਾਲ ਕਰਦਾ ਹੈ ਤੇ ਰਾਜਸਥਾਨ ਤੱਕ ਪੈੜ ਨਾਪੜ ਨੱਪਦਾ ਹੋਇਆ ਉਕਤ ਦੋਸ਼ੀਆਂ ਕੋਲ ਪਹੁੰਚ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਨੇ ਹੁਣ ਮਾਮਲਾ ਦਰਜ ਕਰਕੇ ਜਿਹੜੇ ਆ ਗ੍ਰਿਫਤਾਰੀ ਦੀਆਂ ਤਿਆਰੀਆਂ ਕਰ ਲਈਆਂ ਨੇ। ਤੇ ਉੱਥੇ ਹੀ ਜੋ ਬੱਚੀ ਹੈ ਉਸ ਨੂੰ ਰਾਜਸਥਾਨ ਤੋਂ ਜਿਹੜਾ ਪੁਲਿਸ ਨੇ ਬਰਾਮਦ ਕਰ ਲਿਆ ਹੈ ਤੇ ਉੱਥੇ ਹੀ ਇਸ ਮਾਮਲੇ ਦੀ ਹੋਰ ਅੱਗੇ ਜਾਂਚ ਕੀਤੀ ਜਾ ਰਹੀ ਹੈ। ਤਾਂ ਕਿਤੇ ਨਾ ਕਿਤੇ ਹੁਣ ਜਿਹੜੇ ਰਿਸ਼ਤੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ ਕਿ ਇਸ ਵਿੱਚ ਕੀ ਵੀ ਫਿੱਕ ਪੈ ਸਕਦੀ ਹੈ, ਤਾਂ ਉਹ ਰਿਸ਼ਤੇ ਵੀ ਅੱਜ ਫਿੱਕੇ ਪੈਣ ਲੱਗੇ ਨੇ। ਜਾਣੀ ਕਿ ਮਾਂ ਤੇ ਧੀ ਦਾ ਰਿਸ਼ਤਾ ਵੀ ਅੱਜ ਇੰਨਾ ਕੁ ਫਿੱਕਾ ਪੈ ਗਿਆ ਕਿ ਮਾਂ ਦੀਆਂ ਅੱਖਾਂ ਅੱਗੇ ਲਾਲਚ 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 ਦੀ ਜਿਹੜੀ ਇੰਨੀ ਕੁ ਜਿਹੜੀ ਕਾਲੀ ਪੱਟੀ ਬੰਨੀ ਗਈ ਕਿ ਉਸਨੇ ਇਹ ਵੀ ਨਹੀਂ ਸੋਚਿਆ ਕਿ ਉਸਦੀ ਧੀ ਬਾਰੇ ਉਹ ਕੀ ਕਦਮ ਚੁੱਕਣ ਜਾ ਰਹੀ ਹੈ, ਜਿਸ ਦੇ ਚੱਲਦਿਆਂ ਉਸਨੇ ਤਿੰਨ ਲੱਖ ਰੁਪਇਆ ਜਿਹੜਾ ਲੈ ਕੇ ਉਸਦੀ ਧੀ ਨੂੰ ਰਾਜਸਥਾਨ ਦੇ ਇੱਕ ਨੌਜਵਾਨ ਨਾਲ ਜਿਹੜਾ ਸੌਦੇਬਾਜ਼ੀ ਕਰਕੇ ਉਸ ਨਾਲ ਵਿਆਹ ਕਰ ਦਿੱਤਾ ਹੈ। ਤੇ ਸਿੱਧੇ ਸ਼ਬਦਾਂ ਵਿੱਚ ਦਾਦੀ ਕਹਿ ਰਹੀ ਹੈ ਕਿ ਮੇਰੀ ਪੋਤੀ ਨੂੰ ਵੇਚ ਦਿੱਤਾ ਹੈ, ਜਿਸ ਦੇ ਚੱਲਦਿਆਂ ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ ਸਾਰੀਆਂ ਪਰਤਾਂ ਇਸ ਦੀਆਂ ਖੁੱਲੀਆਂ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿਸ ਤਰੀਕੇ ਨਾਲ ਅੱਜ ਕੀ ਜਿਹੜਾ ਮਾਹੌਲ ਬਣਿਆ ਹੋਇਆ ਤੇ ਸਮਾਜ ਵਿੱਚ ਕੀ ਚੱਲ ਰਿਹਾ, ਤੇ ਆਪਣੇ ਹੀ ਆਪਣਿਆਂ ਨੂੰ ਹੁਣ ਇਸ ਤਰੀਕੇ ਨਾਲ ਵਰਤ ਰਹੇ ਨੇ ਕਿ ਪੈਸਾ ਹੀ ਕਿਤੇ ਨਾ ਕਿਤੇ ਸਭ ਕੁਝ ਉਹਨਾਂ ਨੂੰ ਨਜ਼ਰ ਆ ਰਿਹਾ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ ਵਿੱਚ ਹੋਰ ਹੋਰ ਕੀ ਕੀ ਪਰਤਾਂ ਜਿਹੜੀਆਂ ਖੁੱਲਦੀਆਂ ਨੇ ਤੇ ਹੋਰ ਕੌਣ-ਕੌਣ ਗ੍ਰਿਫਤਾਰ ਹੋਏਗਾ।